ਵੀ ਅਸੀਂ ਪਹਿਲੀ ਗੱਲ ਤਾਂ ਸਾਡਾ ਬਾਈ ਬਾਹਰ ਜਾਣ ਨੂੰ ਜੀ ਨਹੀਂ ਕਰਦਾ ਹੈ ਨਾ, ਸਾਡੇ ਮੁੰਡੇ ਦਾ ਕਿਸੇ ਦਾ ਜੀ ਨਹੀਂ ਕਰਦਾ ਵੀ ਅਸੀਂ ਪਰਿਵਾਰ ਨੂੰ ਛੱਡ ਕੇ ਜਾਈਏ ਆਪਣੇ ਨੂੰ, ਹੈ ਨਾ। ਪਰ ਬਾਈ ਨਾ ਸਰਕਾਰਾਂ ਕਰਕੇ, ਸਰਕਾਰਾਂ ਦੀ ਗਲਤ ਨੀਤੀਆਂ ਕਰਕੇ ਜਿਹੜੇ ਮੁੰਡਿਆਂ ਨੂੰ ਸਾਡੇ ਨੂੰ ਇੱਥੇ ਰੋਜ਼ਗਾਰ ਦੇਣਾ ਸੀ, ਸਾਂਭਣਾ ਸੀ, ਹੈ ਨਾ, ਉਹ ਸਾਂਭਿਆ ਹੀ ਨਹੀਂ ਗਿਆ। ਤਾਂ ਕਰਕੇ ਸਾਡੀ ਮਜਬੂਰੀਆਂ ਹੋ ਗਈਆਂ, ਸਾਨੂੰ ਬਾਹਰ ਵਾਲੇ ਪਾਸੇ ਨੂੰ ਰੋਜ਼ਗਾਰ ਪਿੱਛੇ ਪ੍ਰਵਾਸ ਕਰਨਾ ਪੈਂਦਾ ਆ। ਫਿਰ ਅਸੀਂ ਕਿਹਦੇ ਕੋਲ ਜਾਂਦੇ ਹਾਂ? agent ਕੋਲ ਜਾਂਦੇ ਹਾਂ। agent ਦਾ ਫਰਜ਼ ਹੁੰਦਾ ਪੈਸੇ ਲੈ ਕੇ ਭਾਈ ਕੰਮ ਕਰਨਾ, ਜਿਹਨੇ ਕੰਮ ਨਹੀਂ ਹੋਇਆ ਤਾਂ ਪੈਸੇ ਵਾਪਸ ਮੋੜਨੇ।
ਸਾਥ ਦੇਣ ਲਈ ਵਾਟਰ ਕੈਨਲ ਵਾਲਾ ਨਵਦੀਪ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂ। ਨਵਦੀਪ ਜੀ, ਕੀ ਲੱਗ ਰਿਹਾ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੱਗ ਰਿਹਾ ਕੀ ਆ ਬਾਬਾ ਜੀ, ਦੇਖੋ ਤੁਹਾਨੂੰ ਪਤਾ agent ਮਾਫੀਆ ਦਾ ਹੈ ਨਾ, ਵੀ ਅਸੀਂ ਪਹਿਲੀ ਗੱਲ ਤਾਂ ਸਾਡਾ ਬਾਈ ਬਾਹਰ ਜਾਣ ਨੂੰ ਜੀ ਨਹੀਂ ਕਰਦਾ ਹੈ ਨਾ, ਸਾਡੇ ਮੁੰਡੇ ਦਾ ਕਿਸੇ ਦਾ ਜੀ ਨਹੀਂ ਕਰਦਾ ਵੀ ਅਸੀਂ ਪਰਿਵਾਰ ਨੂੰ ਛੱਡ ਕੇ ਜਾਈਏ ਆਪਣੇ ਨੂੰ, ਹੈ ਨਾ। ਹੱਸਦੇ ਵਸਦੇ ਆਪਣੇ ਯਾਰ ਦੋਸਤ ਨੇ, ਆਪਣੇ ਘਰ ਗ੍ਰਸਤੀਆਂ ਨੇ ਇੱਧਰ, ਹੈ ਨਾ। ਤੇ ਪਰ ਬਾਈ ਨਾ ਸਰਕਾਰਾਂ ਕਰਕੇ, ਸਰਕਾਰਾਂ ਦੀ ਗਲਤ ਨੀਤੀਆਂ ਕਰਕੇ ਜਿਹੜੇ ਮੁੰਡਿਆਂ ਨੂੰ ਸਾਡੇ ਨੂੰ ਇੱਥੇ ਰੋਜ਼ਗਾਰ ਦੇਣਾ ਸੀ, ਸਾਂਭਣਾ ਸੀ, ਹੈ ਨਾ, ਉਹ ਸਾਂਭਿਆ ਹੀ ਨਹੀਂ ਗਿਆ। ਤਾਂ ਕਰਕੇ ਸਾਡੀ ਮਜਬੂਰੀਆਂ ਹੋ ਗਈਆਂ, ਸਾਨੂੰ ਬਾਹਰ ਵਾਲੇ ਪਾਸੇ ਨੂੰ ਰੋਜ਼ਗਾਰ ਪਿੱਛੇ ਪ੍ਰਵਾਸ ਕਰਨਾ ਪੈਂਦਾ ਆ। ਫਿਰ ਅਸੀਂ ਕਿਹਦੇ ਕੋਲ ਜਾਂਦੇ ਹਾਂ? agent ਕੋਲ ਜਾਂਦੇ ਹਾਂ। agent ਦਾ ਫਰਜ਼ ਹੁੰਦਾ ਪੈਸੇ ਲੈ ਕੇ ਭਾਈ ਕੰਮ ਕਰਨਾ, ਜਿਹਨੇ ਕੰਮ ਨਹੀਂ ਹੋਇਆ ਤਾਂ ਪੈਸੇ ਵਾਪਸ ਮੋੜਨੇ। ਪਰ ਜਦੋਂ ਬੱਚੇ ਆਪਣੇ ਪੈਸੇ ਲੈਣ ਜਾਂਦੇ ਨੇ, ਉਹ ਗੁੰਡਾਗਰਦੀ ਕਰਦੇ ਨੇ ਵੀ ਜਾਓ ਪੁਲਿਸ ਕੋਲ ਚਲੇ ਜਾਓ, ਹੈ ਨਾ। ਵੀ ਪੁਲਿਸ ਦੇ ਕੋਲ ਕਿੱਥੇ ਕਾਰਵਾਈ ਹੁੰਦੀ ਹੈ? ਸਾਨੂੰ ਪਤਾ ਇੱਕ FIR ਕਰਾਉਣੇ ਵਾਸਤੇ ਕਿੰਨੀ ਮੁਸ਼ੱਕਤ ਕਰਨੀ ਪੈਂਦੀ ਹੈ, ਤੇ ਆਮ ਬੰਦੇ ਦੀ ਤਾਂ ਸੁਣਦੀ ਨਹੀਂ ਹੈਗੀ ਪੁਲਿਸ ਜਮਾ ਵੀ। ਤਾਂ ਕਰਕੇ ਭਾਈ ਫਿਰ ਅਗਲੇ ਭਾਨੇ ਵੀਰ ਕੋਲ ਆਉਂਦੇ ਨੇ ਵੀ ਭਾਈ ਸਾਡੇ ਨਾਲ ਧੋਖਾ ਹੋਇਆ, ਅਗਲਾ ਬਾਂਹ ਫੜਦਾ ਆ ਆਪਣੇ ਕੰਮ ਛੱਡ ਕੇ, ਹੈ ਨਾ। ਤੇ ਹੁਣ ਸੁਣਿਆ ਸੀ ਥੋੜੇ ਦਿਨ ਪਹਿਲਾਂ ਕਹਿੰਦੇ SSP ਕੋਲ ਇਕੱਠੇ ਹੋ ਕੇ agent ਚਲੇ ਗਏ, ਕਹਿੰਦੇ ਭਾਨੇ ਖਿਲਾਫ ਕਾਰਵਾਈ ਕਰਵਾਵਾਂਗੇ। ਅਸੀਂ ਅੱਜ ਇਕੱਠੇ ਹੋ ਕੇ ਆ ਗਏ ਇੱਥੇ ਵੀ ਹਾਂ ਅਸੀਂ ਵੀ ਐਵੇਂ ਕਿਵੇਂ ਹੋ ਸਕਦਾ ਸੀ, SSP ਸਾਹਿਬ ਨੂੰ ਮਿਲਾਂ।
ਮਾਰਚ ਕਰੋਗੇ?
ਹਾਂ ਬਾਬਾ ਜੀ, ਜਿਵੇਂ ਵੀ ਕਹਿਣਗੇ, ਦੇਖੋ ਸਾਰਿਆਂ ਦੇ ਸਹਿਮਤੀ ਨਾਲ ਹੁੰਦਾ, ਠੀਕ ਹੈ, ਜਿਵੇਂ ਵੀ ਇੱਥੇ ਕਹਿਣਗੇ ਸਾਰੇ ਦੇ ਸਾਰੇ ਨਾ ਉਵੇਂ ਕਰਾਂਗੇ, ਆਪਣੇ ਇਕੱਲਿਆਂ ਦਾ ਡਿਸੀਜਨ ਨਹੀਂ ਹੁੰਦਾ। ਜਿਵੇਂ ਵੀ ਕਮੇਟੀ ਕਹੂਗੀ, ਜਿਵੇਂ ਭਾਨੇ ਵੀਰ ਉਹਨੇ ਕਹਿਣਗੇ, ਉਹ ਕਹਿਣਗੇ ਜਾਣਾ, ਆਪਾਂ ਕਿਹੜਾ ਰੁਕੇ ਆ ਪਹਿਲਾਂ।
ਤੁਹਾਡੇ ਹਰਿਆਣੇ 'ਚ ਕਿਵੇਂ ਹਾਲਾਤ ਨੇ?
ਹਰਿਆਣੇ 'ਚ ਠੀਕ ਨੇ, ਇੰਨਾ ਨਹੀਂ ਹੈਗਾ ਜਿੰਨਾ ਗੰਦ Punjab 'ਚ ਪਿਆ ਹੋਇਆ ਹੈ ਨਾ। ਉੱਥੇ ਲੈ ਲਓ ਅਸੀਂ ਵੀ ਜੇਲ੍ਹ 'ਚ ਸੀਗੇ, ਹੈ ਨਾ, ਅੰਦਰ ਆਉਂਦੇ ਸੀਗੇ agent ਬਹੁਤ ਆਉਂਦੇ ਸੀਗੇ, ਠੀਕ ਹੈ ਨਾ, ਆਹ ਜਿਹੜੇ ਸਜ਼ਾ ਭੁਗਤਦੇ ਨੇ ਇਸ ਚੀਜ਼ ਦੀ, ਹੈ ਨਾ, ਕਾਨੂੰਨ ਵੀ ਹੈਗੇ ਨੇ ਉੱਥੇ, ਹੈ ਨਾ, ਤੇ ਬਹੁਤ ਘੱਟ ਆ ਸਾਡੇ ਵਾਲੀ ਸਾਈਡ, ਹੈ ਨਾ, ਇੱਧਰ ਜ਼ਿਆਦਾ ਗੰਦ ਪਾਇਆ ਹੋਇਆ।
ਇੱਦਾਂ ਦਾ ਕਿਹੜਾ ਕਾਨੂੰਨ ਹੈ ਜਿਹੜਾ ਉੱਥੇ ਇੱਥੇ ਨਹੀਂ ਹੈ?
ਬਈ ਦੇਖੋ, ਪਹਿਲੀ ਗੱਲ ਕਾਨੂੰਨ ਬਈ ਸਾਰੀ ਜਗ੍ਹਾ ਹੀ ਹੁੰਦੇ ਨੇ, ਗੱਲ ਕਾਰਵਾਈ ਕਰਨ ਦੀ ਹੁੰਦੀ ਹੈ, ਹੈ ਨਾ। ਅਸੀਂ ਅਗਰ ਇੱਕ ਈਮੇਲ ਵੀ, ਮੈਂ ਹੁਣ SP ਨੂੰ ਨਾ ਕਿਸੇ ਦੇ ਖਿਲਾਫ ਕੰਪਲੇਂਟ ਕਰ ਦੂੰਗਾ, ਉਸ ਈਮੇਲ ਦਾ ਵੀ SP ਨੂੰ ਜਵਾਬ ਦੇਣਾ ਹੁੰਦਾ। ਅੱਜ ਨਾ ਮੈਂ ਨਾ ਇੱਕ ਕੰਪਲੇਂਟ ਕਰੀ ਹੋਈ ਸੀ ਥੋੜੇ ਦਿਨ ਪਹਿਲਾਂ, ਮੈਨੂੰ SP ਦਫ਼ਤਰ ਤੋਂ ਅੱਜ ਫੋਨ ਆਇਆ, ਕਹਿੰਦਾ ਤੁਹਾਡੇ ਵਾਲੀ ਜਿਹੜੀ ਈਮੇਲ ਤਾਂ ਮਿਲੀ ਸੀਗੀ, ਮੈਂ ਉਹ ਵੀ ਮਿਲਿਆ ਸੀਗਾ, DSP ਨੂੰ ਵੀ ਮਿਲਿਆ ਸੀ, SHO ਨੂੰ ਵੀ ਮਿਲਿਆ ਸੀਗਾ, ਕਹਿੰਦਾ ਵੀ ਕਾਰਵਾਈ ਹੋ ਗਈ। ਮੈਂ ਕਿਹਾ ਤੁਸੀਂ ਸੈਟੀਸਫਾਈ ਹੋ? ਮੈਂ ਕਿਹਾ ਸੈਟੀਸਫਾਈ। ਅਗਲੇ ਯਾਰ ਕੰਮ ਕਰਦੇ ਆ ਪੁਲਿਸ ਨਾ ਉੱਥੇ ਨਾ, ਪਰ ਇੱਥੇ ਥੋੜਾ ਜ਼ਿਆਦਾ ਹੀ।
ਤੁਹਾਨੂੰ ਲੱਗਦਾ ਵੀ ਇੱਥੇ ਜੇ ਕਾਰਵਾਈ ਨਹੀਂ ਹੁੰਦੀ?
ਹੁੰਦੀ ਨਹੀਂ ਬਾਈ ਕਾਰਵਾਈ, ਇੱਥੇ ਕਾਰਵਾਈ ਹੋ ਜੇ ਪੁਲਿਸ ਦਾ ਕੰਮ, ਅਸੀਂ ਕਿਉਂ ਪੜੀਏ ਇਹਨਾਂ ਕੰਮਾਂ 'ਚ? ਇਹ ਚੱਕਰ ਹੈ।
ਹੁਣ ਮਾਰਚ ਕਰੋਗੇ?
ਹਾਂ, ਜਿਵੇਂ ਕਹਿਣਗੇ ਉਵੇਂ ਕਰਾਂਗੇ।